ਸਾਨੂੰ ਅੱਜ ਇੱਕ ਇਨਫੋਰਮੇਸ਼ਨ ਮਿਲੀ ਸੀ ਜਸਟ ਹੁਣੇ ਕਿ ਇੱਕ ਬੰਦਾ ਜਿਹੜਾ ਸੀਗਾ ਇੱਥੇ ਚਾਹ ਵਾਲਾ ਜਿਹੜਾ ਢਾਬਾ ਹੈਗਾ, ਇਹਦੇ ਉੱਪਰ ਚਾਹ ਪੀ ਰਿਹਾ ਸੀਗਾ। ਤਾਂ ਜਦੋਂ ਚਾਹ ਪੀ ਕੇ ਉੱਥੋਂ ਜਾਣ ਲੱਗਿਆ ਤਾਂ ਇੱਕ ਦੋ ਮੋਟਰਸਾਈਕਲ ਸਵਾਰ ਵਿਅਕਤੀ ਸੀਗੇ, ਉਹ ਪਹਿਲਾਂ ਤੋਂ ਇੱਥੇ ਖੜੇ ਸੀਗੇ ਤੇ ਜਦੋਂ ਉਹ ਆਪਣਾ ਵਹੀਕਲ ਵੱਲੋਂ ਵਧਿਆ ਤਾਂ ਉਹਨਾਂ ਨੇ ਜਿਹੜੇ ਹੈਗੇ ਉਹਦੇ ਉੱਪਰ ਫਾਇਰ ਕਰ ਦਿੱਤੇ। ਤੇ ਫਾਇਰਿੰਗ ਦੇ ਵਿੱਚ ਜਿਹੜੀ ਹੈਗੀ ਹੈ ਉਹਦੇ ਇੱਕ ਬਾਂਹ ਦੇ ਉੱਪਰ ਗੋਲੀ ਲੱਗੀ ਹੈ, ਇੱਕ ਉਹਦੇ ਪੱਟ ਦੇ ਉੱਪਰ ਗੋਲੀ ਲੱਗੀ ਹੈ। ਤੇ ਉਹਨੂੰ ਅਸੀਂ ਜਿਹੜੀ ਹੈਗੀ ਹੈ ਉਹਦੇ ਦੋਸਤ ਜਿਹੜੇ ਹੈਗੇ ਇਲਾਜ ਵਾਸਤੇ ਸਿਵਲ ਹਸਪੀਟਲ ਬਠਿੰਡਾ ਵਾਸਤੇ ਲੈ ਗਏ ਨੇ। ਤੇ ਇਹ ਜਿਹੜਾ ਬੰਦਾ ਹੈਗਾ ਜਿਹਦੇ ਇੰਜਰੀ ਹੋਈ ਹੈ, ਇਹ ਲਲਿਤ ਛਾਬੜਾ ਨਾਮ ਦਾ ਵਿਅਕਤੀ ਹੈ, ਸੰਤਪੁਰਾ ਰੋਡ ਦਾ ਰਹਿਣ ਵਾਲਾ ਹੈ। ਤੇ ਬਾਕੀ ਜਿਹੜੀ ਹੈਗੀ ਹੈ ਸਾਡੀ ਹੁਣ ਟੀਮਾਂ ਮੌਕੇ ਤੇ ਅਸੀਂ ਬੁਲਾ ਲਈਆਂ ਨੇ, ਸਾਰੀਆਂ ਫੋਰੈਂਸਿਕ ਟੀਮ ਵੀ ਬੁਲਾਈਆਂ ਨੇ ਤੇ ਸਾਡੇ ਸੀਆਈਏ ਦੀ ਟੀਮਸ ਵੀ ਲੱਗੀਆਂ ਹੋਈਆਂ ਨੇ। ਅਸੀਂ ਹੁਣ ਇਹਦੇ ਫਰਦਰ ਜਿਹੜੀ ਹੈਗੀ ਇਨਵੈਸਟੀਗੇਸ਼ਨ ਸਟਾਰਟ ਕਰ ਦਿੱਤੀ ਹੈ ਤੇ ਜਲਦੀ ਹੀ ਇਸ ਚੀਜ਼ ਨੂੰ ਟਰਾਈ ਕਰਾਂਗੇ ਟਰੇਸ ਕਰਨ ਦੀ ਕਿ ਕਿਹੜੇ ਬੰਦੇ ਸੀਗੇ ਜਿਹੜੇ ਆਏ ਸੀ, ਮੋਟਰਸਾਈਕਲ ਤੇ ਆਏ ਸੀਗੇ ਬੰਦੇ ਜਿਹੜੇ, ਤੇ ਕੌਣ ਸੀਗੇ, ਉਹਨਾਂ ਦਾ ਮੋਟਿਵ ਕੀ ਸੀਗਾ, ਵਜ੍ਹਾ ਰੰਜਿਸ਼ ਕੀ ਹੈ, ਸਾਰੇ ਐਂਗਲਾਂ ਦੀ ਜਿਹੜੀ ਜਾਂਚ ਕੀਤੀ ਜਾਵੇਗੀ।
ਸਰ, ਜਿਹਦੇ ਗੋਲੀ ਵੱਜੀ ਹੈ, ਕੌਣ ਬੰਦਾ ਸੀਗਾ, ਕੀ ਨਾਮ ਸੀ ਉਹਦਾ, ਕਿੱਥੋਂ ਦਾ ਰਹਿਣ ਵਾਲਾ?
ਇਹ ਲਲਿਤ ਨਾਮ ਦਾ ਵਿਅਕਤੀ ਹੈਗਾ, ਇਹ ਸੰਤਪੁਰਾ ਰੋਡ ਦਾ ਰਹਿਣ ਵਾਲਾ। ਬਾਕੀ ਫਰਦਰ ਜਿਹੜੀ ਹੈਗੀ ਹੈ ਇਹਦੀ ਕੋਈ ਆਇਡੈਂਟੀਫਿਕੇਸ਼ਨ ਹੋਈ ਹੈ, ਫਰਦਰ ਜਿਹੜੀ ਹੈਗੀ ਉਹਦੇ ਨਾਲ ਜਾ ਕੇ ਗੱਲਬਾਤ ਕਰਕੇ, ਉਹਨਾਂ ਦੇ ਬਿਆਨਾਂ ਤੇ ਗੱਲਬਾਤ ਕਰਕੇ ਮੁਕੱਦਮਾ ਦਰਜ।
ਸਰ, ਕੋਈ ਰੰਜਿਸ਼ ਵਗੈਰਾ ਜਾਂ ਕਿਸ ਤਰ੍ਹਾਂ?
ਦੇਖੋ, ਇਹ ਤਾਂ ਜਿਹੜੀ ਇਨਵੈਸਟੀਗੇਸ਼ਨ ਦਾ ਸਾਰਾ ਵਿਸ਼ਾ ਹੈਗਾ, ਇਨਵੈਸਟੀਗੇਸ਼ਨ ਦੇ ਵਿੱਚ ਹੀ ਸਾਰੀ ਚੀਜ਼ਾਂ ਕਲੀਅਰ ਕੀਤੀਆਂ ਜਾਣਗੀਆਂ।